ਸਤਿ ਸ੍ਰੀ ਅਕਾਲ ਦੋਸਤੋ, ਪਹਿਲਾਂ ਛੇ ਰਾਉਂਡ ਦਾ ਰਿਜ਼ਲਟ ਆਪ ਸਭ ਦੇ ਨਾਲ ਸਾਂਝਾ ਕਰ ਚੁੱਕੇ ਹਾਂ ਤੇ ਹੁਣ ਤੁਹਾਨੂੰ ਸੱਤ ਤੋਂ ਲੈ ਕੇ ਬਾਰ੍ਹਵਾਂ ਰਾਉਂਡ ਜਿਹੜਾ ਹੁਣ ਖਤਮ ਹੋਇਆ, ਉੱਥੋਂ ਤੱਕ ਦੇ ਨਤੀਜੇ ਕੀ ਨੇ, ਉਸ ਦੇ ਬਾਰੇ ਤੁਹਾਨੂੰ ਵਿਸਥਾਰ ਨਾਲ ਜਾਣਕਾਰੀ ਦੇਵਾਂਗੇ। ਓਵਰਆਲ ਪੰਜਾਬ ਦੀ ਗੱਲ ਕਰੀਏ ਤਾਂ ਕਾਫੀ ਜਿਹੜੀਆਂ ਹੌਟ ਸੀਟ ਮੰਨੀਆਂ ਜਾਂਦੀਆਂ ਨੇ, ਚਾਹੇ ਖਡੂਰ ਸਾਹਿਬ ਹੋਵੇ, ਚਾਹੇ ਅ, ਫਰੀਦਕੋਟ ਦੀ ਸੀਟ ਹੋਵੇ, ਦੋਨਾਂ ਦੇ ਉੱਤੇ ਜਿਹੜੇ ਪੰਥਕ ਚਿਹਰੇ ਸੀ, ਵੱਡੀ ਲੀਡ ਦੇ ਨਾਲ, ਵੱਡੇ ਮਾਰਜਨ ਦੇ ਨਾਲ ਦੋਨੋਂ ਇਸ ਸਮੇਂ ਕਾਫੀ ਅੱਗੇ ਚੱਲ ਰਹੇ ਨੇ। ਤੇ ਹੋਰ ਵੀ ਕਈ ਅਜਿਹੇ ਨਤੀਜੇ ਨੇ ਜਿਹੜੇ ਕਾਫੀ ਹੈਰਾਨੀਜਨਕ ਹੋ ਰਹੇ ਨੇ, ਉਹਨਾਂ ਦੇ ਨਾਲ ਵੀ ਤੁਹਾਨੂੰ ਅ, ਜੋ ਜਾਣਕਾਰੀ ਮਿਲੀ ਆ ਹੁਣ ਤੱਕ, ਉਹ ਸਾਂਝੀ ਜ਼ਰੂਰ ਕਰਾਂਗੇ। ਫਿਲਹਾਲ ਜਿਹੜੇ ਛੇ ਪਹਿਲਾਂ ਰਾਉਂਡ ਹੋਏ ਨੇ, ਉਸ ਤੋਂ ਬਾਅਦ ਸੱਤਵੇਂ ਰਾਉਂਡ ਦੇ ਵਿੱਚ ਕਾਂਗਰਸ ਦੇ ਉਮੀਦਵਾਰ ਵਿਜੇਇੰਦਰ ਸਿੰਗਲਾ, ਜਿਨ੍ਹਾਂ ਨੂੰ ਸੱਤਵੇਂ ਰਾਉਂਡ ਦੇ ਵਿੱਚ ਦੋ ਹਜ਼ਾਰ ਸੱਤ ਸੌ ਚੌਵੀ ਸੀਟਾਂ ਅ, ਵੋਟਾਂ ਮਿਲੀਆਂ ਨੇ, ਦੋ ਹਜ਼ਾਰ ਸੱਤ ਸੌ ਚੌਵੀ ਵੋਟ, ਤੇ ਉਸ ਦੇ ਮੁਕਾਬਲੇ ਸ਼੍ਰੋਮਣੀ ਅਕਾਲੀ ਦਲ ਤੋਂ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਇੱਕ ਹਜ਼ਾਰ ਦਸ। ਤੇ ਜੇਕਰ ਅੱਗੇ ਚੱਲੀਏ ਤਾਂ ਆਮ ਆਦਮੀ ਪਾਰਟੀ ਨੂੰ ਸੱਤਵੇਂ ਰਾਉਂਡ ਦੇ ਵਿੱਚ ਦੋ ਹਜ਼ਾਰ ਤਿੰਨ ਸੌ ਸੈਂਤੀ ਵੋਟਾਂ ਜਿਹੜੀਆਂ ਮਿਲੀਆਂ ਨੇ ਤੇ ਇਸ ਦੇ ਨਾਲ ਹੀ ਬੀਜੇਪੀ ਇਹਨਾਂ ਨੂੰ ਇੱਕ ਹਜ਼ਾਰ ਅੱਠ ਸੌ ਸਤਾਸੀ ਜਿਹੜੀ ਟੋਟਲ ਵੋਟ ਆ ਉਹ ਪੋਲ ਹੋਈ ਹੈ। ਅੱਠਵੇਂ ਰਾਉਂਡ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਕਾਂਗਰਸ ਨੂੰ ਦੋ ਹਜ਼ਾਰ ਇੱਕ ਸੌ ਉੱਨੀ, ਅਕਾਲੀ ਦਲ ਨੂੰ ਇੱਕ ਹਜ਼ਾਰ ਦੋ ਸੌ ਅੱਸੀ, ਆਮ ਆਦਮੀ ਪਾਰਟੀ ਨੂੰ ਦੋ ਹਜ਼ਾਰ ਇੱਕ ਸੌ ਇਕਾਹਠ ਅਤੇ ਬੀਜੇਪੀ ਨੂੰ ਨੌਂ ਸੌ ਪੰਜਾਹ ਵੋਟਾਂ ਹੀ ਮਿਲ ਸਕੀਆਂ। ਤੇ ਇਸ ਦੇ ਨਾਲ ਹੀ ਨੌਵੇਂ ਰਾਉਂਡ ਦੀ ਗੱਲ ਕਰੀਏ ਤੇ ਇੱਥੇ ਤੁਹਾਨੂੰ ਟੋਟਲ ਵੀ ਦੱਸਾਂਗੇ ਕਿ ਕਿਹੜੇ ਉਮੀਦਵਾਰ ਨੂੰ ਕਿੰਨੀਆਂ ਵੋਟਾਂ ਇਸ ਦੇ ਵਿੱਚ ਪਈਆਂ ਨੇ। ਨੌਵੇਂ ਰਾਉਂਡ ਦੇ ਵਿੱਚ ਕਾਂਗਰਸ ਦੇ ਉਮੀਦਵਾਰ ਨੂੰ ਦੋ ਹਜ਼ਾਰ ਤਿੰਨ ਸੌ ਛੱਬੀ, ਅਕਾਲੀ ਦਲ ਬਾਦਲ ਨੂੰ ਇੱਕ ਹਜ਼ਾਰ ਦੋ ਸੌ ਸਤਾਰਾਂ, ਆਮ ਆਦਮੀ ਪਾਰਟੀ ਨੂੰ ਦੋ ਹਜ਼ਾਰ ਅੱਠ ਸੌ ਅੱਠ ਅਤੇ ਬੀਜੇਪੀ ਨੂੰ ਦੋ ਹਜ਼ਾਰ ਦੋ ਸੌ ਸਤਾਸੀ। ਤੇ ਇੱਥੋਂ ਤੱਕ ਜਿਹੜਾ ਟੋਟਲ ਕਾਊਂਟਿੰਗ ਸੀ, ਖਰੜ ਹਲਕੇ ਦੀ ਗੱਲ ਕਰ ਰਹੇ ਹਾਂ ਆਪਾਂ, ਟੋਟਲ ਅਨੰਦਪੁਰ ਸਾਹਿਬ ਹਲਕੇ ਦੀ ਨਹੀਂ ਕਰ ਰਹੇ, ਖਰੜ ਹਲਕੇ ਦੀ ਗੱਲ ਕਰ ਰਹੇ ਹਾਂ। ਇੱਥੇ ਤੱਕ ਜਿਹੜੀ ਕਾਊਂਟਿੰਗ ਸੀ ਕਾਂਗਰਸ ਦੇ ਉਮੀਦਵਾਰ ਦੀ ਹੈਗੀ ਸੀ ਜੀ ਇੱਕੀ ਹਜ਼ਾਰ ਇੱਕ ਸੌ ਦਸ, ਜਦੋਂ ਕਿ ਅਕਾਲੀ ਦਲ ਇੱਥੇ ਸਿਰਫ ਅੱਠ ਹਜ਼ਾਰ ਛੇ ਸੌ ਇਕਤਾਲੀ ਵੋਟਾਂ ਹੀ ਹਾਸਲ ਕਰ ਸਕਿਆ। ਤੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਅਠਾਰਾਂ ਹਜ਼ਾਰ ਨੌਂ ਸੌ ਤਰੇਹਠ ਜੋ ਟੋਟਲ ਵੋਟ ਹੈ ਨੌਂ ਰਾਉਂਡ ਤੱਕ ਆਮ ਆਦਮੀ ਪਾਰਟੀ ਨੂੰ ਪਈ ਆ। ਤੇ ਉਸ ਤੋਂ ਬਾਅਦ ਬੀਜੇਪੀ ਦੀ ਗੱਲ ਕਰੀਏ ਤਾਂ ਉੱਨੀ ਹਜ਼ਾਰ ਦੋ ਸੌ ਸਤਾਨਵੇਂ। ਤੋਂ ਜਿਹੜੇ ਨੌਂ ਰਾਉਂਡ ਦੇ ਮੁਕਾਬਲੇ ਸੀ, ਇਹਨਾਂ ਦੇ ਵਿੱਚ ਜੇਕਰ ਓਵਰਆਲ ਗੱਲ ਕਰੀਏ ਤਾਂ ਸਭ ਤੋਂ ਜ਼ਿਆਦਾ ਜਿਹੜੀ ਲੀਡ ਮਿਲੀ ਆ ਉਹ ਕਾਂਗਰਸ ਪਾਰਟੀ ਦੇ ਹਿੱਸੇ ਆਈ ਹੈ। ਦੂਸਰੇ ਨੰਬਰ ਦੇ ਉੱਤੇ ਲੀਡ ਜੇਕਰ ਗੱਲ ਕਰੀਏ ਤਾਂ ਬੀਜੇਪੀ ਖਰੜ ਹਲਕੇ ਦੇ ਵਿੱਚ ਨੌਂ ਰਾਉਂਡ ਦੇ ਵਿੱਚ ਉੱਤੇ ਨਜ਼ਰ ਆਈ ਹੈ ਤੇ ਆਮ ਆਦਮੀ ਪਾਰਟੀ ਤੀਸਰੇ ਸਥਾਨ ਤੇ ਰਹੀ ਹੈ। ਜੇਕਰ ਓਵਰਆਲ ਅਨੰਦਪੁਰ ਸਾਹਿਬ ਦੀ ਗੱਲ ਕਰੀਏ ਤਾਂ ਉੱਥੇ ਬੇਸ਼ੱਕ ਦੀ ਆਮ ਆਦਮੀ ਪਾਰਟੀ ਦੇ ਮਲਵਿੰਦਰ ਸਿੰਘ ਕੰਗ ਤਿੰਨ ਹਜ਼ਾਰ ਪੈਂਤੀ ਸੌ ਦੀ ਲੀਡ ਲੈ ਕੇ ਬਰਕਰਾਰ ਨੇ। ਦਸਵੇਂ ਰਾਉਂਡ ਦੀ ਗੱਲ ਕਰੀਏ ਤਾਂ ਇੱਥੋਂ ਕਾਂਗਰਸ ਦੇ ਉਮੀਦਵਾਰ ਨੂੰ ਦੋ ਹਜ਼ਾਰ ਚਾਰ ਸੌ ਅਠੱਤੀ, ਅਕਾਲੀ ਦਲ ਨੂੰ ਬਾਰਾਂ ਸੌ ਚੁਹੱਤਰ, ਆਮ ਆਦਮੀ ਪਾਰਟੀ ਨੂੰ ਦੋ ਹਜ਼ਾਰ ਚਾਰ ਸੌ ਬਿਆਲੀ ਅਤੇ ਬੀਜੇਪੀ ਨੂੰ ਇੱਕ ਹਜ਼ਾਰ ਪੰਜ ਸੌ ਅਠਾਰਾਂ ਜੋ ਵੋਟਾਂ ਟੋਟਲ ਮਿਲੀਆਂ ਨੇ। ਗਿਆਰ੍ਹਵੇਂ ਰਾਊਂਡ ਦੇ ਵਿੱਚ ਕਾਂਗਰਸ ਨੂੰ ਤੇਈ ਸੌ, ਅਕਾਲੀ ਦਲ ਜੋ ਸਿਰਫ ਸੱਤ ਸੌ ਤਰਵੰਜਾ ਵੋਟਾਂ ਦੇ ਉੱਤੇ ਸਿਮਟ ਕੇ ਰਹਿ ਗਿਆ, ਆਮ ਆਦਮੀ ਪਾਰਟੀ ਨੂੰ ਇੱਕ ਹਜ਼ਾਰ ਤਿੰਨ ਸੌ ਅਠਾਈ ਅਤੇ ਬੀਜੇਪੀ ਨੂੰ ਦੋ ਹਜ਼ਾਰ ਪੰਦਰਾਂ ਜੋ ਟੋਟਲ ਵੋਟਾਂ ਨੇ ਗਿਆਰ੍ਹਵੇਂ ਰਾਊਂਡ ਦੇ ਵਿੱਚ ਮਿਲੀਆਂ ਨੇ। ਜੇਕਰ ਬਾਰ੍ਹਵੇਂ ਰਾਊਂਡ ਦੀ ਗੱਲ ਕਰੀਏ, ਜੋ ਕਿ ਰਿਜ਼ਲਟ ਹੁਣ ਤੱਕ ਹਲਕਾ ਖਰੜ ਦੀ ਜਿੱਥੇ ਕਾਊਂਟਿੰਗ ਚੱਲ ਰਹੀ ਹੈ ਉੱਥੇ ਹੁਣ ਤੱਕ ਡਿਕਲੇਅਰ ਹੋਏ ਨੇ, ਕਾਂਗਰਸ ਦੇ ਉਮੀਦਵਾਰ ਨੂੰ ਦੋ ਹਜ਼ਾਰ ਦੋ ਸੌ ਬਾਰਾਂ, ਅਕਾਲੀ ਦਲ ਨੂੰ ਚਾਰ ਸੌ ਅਠਾਸੀ ਅਤੇ ਆਮ ਆਦਮੀ ਪਾਰਟੀ ਨੂੰ ਅਠਾਰਾਂ ਸੌ ਛੱਤੀ, ਬੀਜੇਪੀ ਨੂੰ ਦੋ ਹਜ਼ਾਰ ਇੱਕ ਸੌ ਛੱਬੀ। ਸੋ ਜੋ ਬਾਰਾਂ ਰਾਊਂਡ ਤੱਕ ਦੀ ਕਾਊਂਟਿੰਗ ਆ ਖਰੜ ਦੇ ਵਿੱਚ, ਇਸ ਦੇ ਵਿੱਚ ਜੋ ਟੋਟਲ ਕੈਂਡੀਡੇਟਸ ਨੇ ਵੋਟ ਹਾਸਲ ਕੀਤੀ ਆ, ਕਾਂਗਰਸ ਦੇ ਵਿਜੇਂਦਰ ਸਿੰਗਲਾ ਨੇ ਅਠਾਈ ਹਜ਼ਾਰ ਸੱਠ ਵੋਟਾਂ ਜਿਹੜੀਆਂ ਬਾਰਾਂ ਰਾਊਂਡ ਦੇ ਵਿੱਚ ਖਰੜ ਹਲਕੇ ਤੋਂ ਪ੍ਰਾਪਤ ਕੀਤੀਆਂ ਨੇ। ਅਕਾਲੀ ਦਲ ਦੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਜਿਨ੍ਹਾਂ ਨੂੰ ਹੁਣ ਤੱਕ ਗਿਆਰਾਂ ਹਜ਼ਾਰ ਇੱਕ ਸੌ ਛਪੰਜਾ ਵੋਟਾਂ ਮਿਲੀਆਂ ਨੇ ਅਤੇ ਆਮ ਆਦਮੀ ਪਾਰਟੀ ਦੇ ਮਲਵਿੰਦਰ ਸਿੰਘ ਕੰਗ ਨੂੰ ਟੋਟਲ ਜੋ ਵੋਟ ਪਈ ਆ ਹੁਣ ਤੱਕ ਬਾਰਾਂ ਰਾਊਂਡ ਦੀ ਕਾਊਂਟਿੰਗ ਤੱਕ ਚੌਵੀ ਹਜ਼ਾਰ ਪੰਜ ਸੌ ਉਣੱਤਰ। ਇਸ ਦੇ ਨਾਲ ਹੀ ਬੀਜੇਪੀ ਦੀ ਗੱਲ ਕਰੀਏ ਤਾਂ ਬੀਜੇਪੀ ਦੇ ਉਮੀਦਵਾਰ ਨੂੰ ਹੁਣ ਤੱਕ ਚੌਵੀ ਹਜ਼ਾਰ ਨੌ ਸੌ ਛਪੰਜਾ ਜਿਹੜੀਆਂ ਵੋਟਾਂ ਨੇ ਬਾਰਾਂ ਰਾਊਂਡ ਦੀ ਕਾਊਂਟਿੰਗ ਤੱਕ ਮਿਲੀਆਂ ਨੇ, ਜਿਸ ਦੇ ਵਿੱਚ ਖਰੜ ਹਲਕੇ ਦੀ ਆਪਾਂ ਕਾਊਂਟਿੰਗ ਦੀ ਗੱਲ ਕਰ ਰਹੇ ਹਾਂ, ਇਸ ਦੇ ਵਿੱਚ ਤਕਰੀਬਨ ਤਿੰਨ ਹਜ਼ਾਰ ਦੀ ਲੀਡ ਦੇ ਨਾਲ ਕਾਂਗਰਸ ਦੇ ਉਮੀਦਵਾਰ ਦਾ ਪਲੜਾ ਭਾਰੀ ਆ। ਲੇਕਿਨ ਓਵਰਆਲ ਜੇਕਰ ਗੱਲ ਕਰੀਏ ਤਾਂ ਅਨੰਦਪੁਰ ਸਾਹਿਬ ਦੀ, ਉੱਥੋਂ ਆਮ ਆਦਮੀ ਪਾਰਟੀ ਦੇ ਮਲਵਿੰਦਰ ਸਿੰਘ ਕੰਗ ਅਜੇ ਵੀ ਤਿੰਨ ਹਜ਼ਾਰ ਪੈਂਤੀ ਸੌ ਦੀ ਲੀਡ ਦੇ ਨਾਲ ਬਰਕਰਾਰ ਨੇ। ਦੂਸਰੇ ਨੰਬਰ ਦੇ ਉੱਤੇ ਕਾਂਗਰਸ ਦੇ ਵਿਜੇਂਦਰ ਸਿੰਗਲਾ ਚੱਲ ਰਹੇ ਨੇ ਤੇ ਨਾਲ ਹੀ ਬਾਕੀ ਜਗ੍ਹਾ ਦੀ ਗੱਲ ਕਰੀਏ ਤਾਂ ਫਰੀਦਕੋਟ ਸੀਟ, ਜਿੱਥੇ ਕਰਮਜੀਤ ਅਨਮੋਲ ਅਤੇ ਜੋ ਖਾਲਸਾ ਜੀ ਨੇ ਉੱਤੇ ਉਹਨਾਂ ਦੇ ਵਿਚਕਾਰ ਜਿਹੜੀ ਚੱਲ ਰਹੀ ਹੈ ਫਾਈਟ ਚੱਲ ਰਹੀ ਸੀ, ਉਸ ਦੇ ਵਿੱਚ ਸਰਬਜੀਤ ਸਿੰਘ ਖਾਲਸਾ ਪੈਂਤੀ ਹਜ਼ਾਰ ਦੀ ਲੀਡ ਆ ਜਿਹੜੀ ਉਹ ਲੈ ਚੁੱਕੇ ਨੇ ਤੇ ਲੁਧਿਆਣੇ ਤੋਂ ਰਾਜਾ ਵੜਿੰਗ ਉਹ ਅੱਗੇ ਚੱਲ ਰਹੇ ਨੇ। ਬਠਿੰਡਾ ਦੀ ਗੱਲ ਕਰੀਏ ਤਾਂ ਹਰਸਿਮਰਤ ਬਾਦਲ ਉਹ ਲੀਡ ਦੇ ਉੱਤੇ ਚੱਲ ਰਹੇ ਨੇ। ਪਟਿਆਲਾ ਦੀ ਗੱਲ ਕਰੀਏ ਤਾਂ ਧਰਮਵੀਰ ਗਾਂਧੀ ਉਹ ਕਦੇ ਉੱਤੇ ਹੋ ਜਾਂਦੇ ਨੇ, ਕਦੇ ਨੀਚੇ ਹੋ ਜਾਂਦੇ ਨੇ, ਕੁਝ ਵੋਟਾਂ ਦਾ ਫਰਕ ਨਾਲ ਚੱਲ ਰਿਹਾ, ਕਦੇ ਪੰਜ ਸੱਤ ਸੌ ਦੀ ਲੀਡ ਤੇ ਹੁੰਦੇ ਨੇ, ਕਦੇ ਪੰਜ ਸੱਤ ਸੌ ਦੀ ਡਾਊਨਫਾਲ ਦੇ ਵਿੱਚ ਦੇਖੇ ਜਾ ਰਹੇ ਨੇ। ਦੂਸਰੇ ਪਾਸੇ ਡਾਕਟਰ ਰਾਜਕੁਮਾਰ ਚੱਬੇਵਾਲ ਦੀ ਗੱਲ ਕਰੀਏ ਤਾਂ ਉਹ ਵੀ ਅਜੇ ਤੱਕ ਲੀਡ ਦੇ ਉੱਤੇ ਚੱਲ ਰਹੇ ਨੇ। ਮੀਤ ਹੇਅਰ ਸੰਗਰੂਰ ਸੀਟ ਤੋਂ ਇਹ ਖੁਦ ਕਾਫੀ ਜ਼ਿਆਦਾ ਲੀਡ ਦੇ ਉੱਤੇ ਚੱਲ ਰਹੇ ਨੇ। ਅੰਮ੍ਰਿਤਪਾਲ ਦੀ ਜੇਕਰ ਗੱਲ ਕਰੀਏ ਤਾਂ ਖਡੂਰ ਸਾਹਿਬ ਦੀ ਸੀਟ, ਜਿਸ ਦੇ ਉੱਤੇ ਆਪਾਂ ਇਹ ਕਹਿ ਲਈਏ ਵੀ ਪੰਜਾਬ ਦੀ ਨਹੀਂ ਪੂਰੀ ਦੁਨੀਆ ਦੀਆਂ ਨਿਗਾਹ ਟਿਕੀ ਹੋਈ ਹੈ, ਕਾਫੀ ਅਹਿਮ ਮੰਨੀ ਜਾਂਦੀ ਹੈ ਸੀਟ ਹੈ, ਇਸ ਦੇ ਉੱਤੇ ਵੀ ਜਿਹੜੀ ਹੁਣ ਤੱਕ ਦੀ ਲੀਡ ਹੈ ਉਹ ਪੈਂਹਠ ਹਜ਼ਾਰ ਦੇ ਨੇੜੇ ਤੇੜੇ ਆ ਜਿਹੜੀ ਉਹ ਦਰਜ ਹੋ ਚੁੱਕੀ ਹੈ। ਤੇ ਇਸ ਦੇ ਨਾਲ ਹੀ ਅਮਰ ਸਿੰਘ ਉਹ ਵੀ ਲੀਡ ਦੇ ਉੱਤੇ ਚੱਲ ਰਹੇ ਨੇ। ਚਰਨਜੀਤ ਸਿੰਘ ਚੰਨੀ ਜੋ ਵਨ ਸਾਈਡਡ ਗੇਮ ਹੁੰਦੀ ਜ- ਨਜ਼ਰ ਆ ਰਹੀ ਹੈ, ਜਿੱਥੇ ਬਾਨਵੇਂ ਹਜ਼ਾਰ ਦੇ ਨੇੜੇ ਤੇੜੇ ਲੀਡ ਦੇ ਉੱਤੇ ਚਰਨਜੀਤ ਸਿੰਘ ਚੰਨੀ ਹੁਣ ਤੱਕ ਪਹੁੰਚ ਚੁੱਕੇ ਨੇ। ਸੋ ਇਹ ਹੁਣ ਤੱਕ ਦੇ ਅਪਡੇਟ ਸੀ ਜਿਹੜੇ ਤੁਹਾਨੂੰ ਅ, ਲੈ ਕੇ ਤੁਹਾਡੇ ਰੂਬਰੂ ਹੋਏ ਆ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਬਾਕੀ ਵੀ ਉਹ ਮੇਰੇ ਵੀਰ ਭਰਾ ਭੈਣ ਜਿਹੜੇ ਹੁਣ ਤੱਕ ਕਿਤੇ ਨਾ ਕਿਤੇ ਅਪਡੇਟਸ ਦੇਖ ਰਹੇ ਨੇ ਵੀ ਹਲਕਾ ਖਰੜ ਤੋਂ ਕਿੰਨੀਆਂ ਵੋਟਾਂ ਕਿਸ ਨੂੰ ਮਿਲੀਆਂ ਨੇ, ਕਿਹੜਾ ਉਮੀਦਵਾਰ ਇੱਥੋਂ ਲੀਡ ਤੇ ਰਿਹਾ ਹੈ, ਕਿਉਂਕਿ ਅਨੰਦਪੁਰ ਸਾਹਿਬ ਹਲਕਾ ਕਾਫੀ ਵੱਡਾ ਹੈ, ਤਾਂ ਉੱਥੋਂ ਦੀ ਆਪਾਂ ਗੱਲ ਨਹੀਂ ਕਰ ਰਹੇ, ਆਪਾਂ ਸਿਰਫ ਗੱਲ ਕਰ ਰਹੇ ਹਾਂ ਖਰੜ ਹਲਕੇ ਦੀ, ਜਿੱਥੇ ਖਰੜ ਦੇ ਵਿੱਚ ਅ, ਤੁਹਾਨੂੰ ਹੁਣ ਤੱਕ ਦੱਸਿਆ ਵੀ ਖਰੜ ਦੇ ਵਿੱਚ ਕਾਂਗਰਸ ਪਾਰਟੀ ਬੇਸ਼ੱਕ ਦੀ ਲੀਡ ਤੇ ਰਹੀ ਹੈ, ਬੀਜੇਪੀ ਨੂੰ ਵੀ ਕਾਫੀ ਜ਼ਿਆਦਾ ਵੋਟਾਂ ਮਿਲੀਆਂ ਨੇ ਤੇ ਅ, ਨਾਲ ਹੀ ਆਮ ਆਦਮੀ ਪਾਰਟੀ ਵੀ ਕਾਫੀ ਅ, ਵੋਟਾਂ ਲੈਣ ਦੇ ਵਿੱਚ ਇੱਥੋਂ ਸક્ષਮ ਹੋਈ ਹੈ। ਸੋ ਫਾਈਨਲ ਰਿਜ਼ਲਟ ਸ਼ਾਮ ਤੱਕ ਕੀ ਆਉਂਦਾ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਹੁਣ ਤੱਕ ਦੀ ਜਿਹੜੀ ਟੋਟਲ ਓਵਰਆਲ ਆਪਾਂ ਰਿਜ਼ਲਟ ਕਰੀਏ ਤਾਂ ਅਨੰਦਪੁਰ ਸਾਹਿਬ ਕਨਸਟੀਟਿਊਸ਼ਨ ਦੇ ਵਿੱਚੋਂ ਅ, ਮਲਵਿੰਦਰ ਸਿੰਘ ਕੰਗ ਤਿੰਨ ਹਜ਼ਾਰ ਪੈਂਤੀ ਸੌ ਦੀ ਲੀਡ ਦੇ ਨਾਲ ਅੱਗੇ ਚੱਲ ਰਹੇ ਨੇ। ਦੇਖਦੇ ਰਹੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।